Jigme! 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 Jigme!
ਚਾਰ ਦੇ ਦੋ ਯਾਰ। ਇਹ ਆਪਣਾ ਹੋਮ ਸਟੇ ਆ ਜਿੱਥੇ ਮੈਂ ਰੁਕਿਆ ਹੋਇਆ ਸੀ, ਤੇ ਆਪਾਂ ਆਪਣਾ ਇਹ ਬਲੌਗ ਇੱਥੋਂ ਹੀ ਸ਼ੁਰੂ ਕਰਦੇ ਹਾਂ। ਕਮਰੇ ਆ ਤੇ ਇਹਨਾਂ ਦੇ ਸਾਹਮਣੇ ਆਹ ਖੁਰਮਾਨੀ ਲੱਗੀ ਹੋਈ ਆ ਤੇ ਸੇਬ ਲੱਗੇ ਹੋਏ ਆ। ਇੱਥੇ ਇਹਨਾਂ ਨੇ ਕਣਕ ਬੀਜੀ ਸੀਗੀ। ਕਣਕ ਇਹ ਪਕਾਉਂਦੇ ਨਹੀਂ ਹੈਗੇ ਕਿਉਂਕਿ ਰੋਟੀ ਨਹੀਂ ਬਣਾਉਂਦੇ ਕਣਕ ਦੀ। ਕਣਕ ਇਹ ਬੀਜਦੇ ਆ ਤੇ ਕਣਕ ਹਰੀ ਵੱਢ ਲੈਂਦੇ ਆ। ਹਰੀ ਕਣਕ ਵੱਢ ਕੇ ਉਹਨੂੰ ਸੁਕਾ ਲੈਂਦੇ ਆ ਪਸ਼ੂਆਂ ਦੇ ਵਾਸਤੇ। ਪੱਠਿਆਂ ਦੀ ਜਗ੍ਹਾ ਤੇ ਇਹ ਕਣਕ ਵੱਢਦੇ ਆ, ਸੌਰੀ, ਕਣਕ ਬੀਜਦੇ ਆ। ਆ ਜਿੰਨੀਆਂ ਵੀ ਖੁਰਮਾਨੀਆਂ ਲੱਗੀਆਂ ਹੋਈਆਂ ਨੇ, ਇਹ ਖੁਰਮਾਨੀ ਸਾਰੀ ਔਰਗੈਨਿਕ ਆ। ਇਹ ਤਾਂ ਪਾਣੀ ਤੱਤਾ ਵੀ ਔਰਗੈਨਿਕ ਤਰੀਕੇ ਨਾਲ ਕਰਦੇ ਆ। ਸੋਲਰ ਸਿਸਟਮ ਲੱਗਿਆ ਹੋਇਆ। ਧਾਰਮਿਕ ਬਹੁਤ ਨੇ ਲੋਕ, ਹਰੇਕ ਘਰ ਦੇ ਵਿੱਚ ਇੱਦਾਂ ਦੇ ਮਾਨੇ ਲੱਗੇ ਹੋਏ ਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਂ ਇਹਨੂੰ ਪੁੱਠਾ ਘੁਮਾ ਰਿਹਾ ਕਿ ਸਿੱਧਾ ਘੁਮਾ ਰਿਹਾ। ਆਹ ਸਾਹਮਣੇ ਜਿਹੜਾ ਰੁੱਖ ਲੱਗਿਆ ਹੋਇਆ, ਇਹ ਅਖਰੋਟ ਦਾ ਰੁੱਖ ਆ। ਅਖਰੋਟ ਵੀ ਲੱਗੇ ਹੋਏ ਆ, ਪਰ ਹਜੇ ਤੱਕ ਹਰੇ ਆ। ਪਿੰਡ ਦੀਆਂ ਗਲੀਆਂ ਬਹੁਤ ਭੀੜੀਆਂ ਨੇ ਤੇ ਸ਼ਾਇਦ ਇੱਧਰ ਦੀ ਰਾਹ ਹੈਗਾ ਆਪਣੇ ਗੁਆਂਢੀਆਂ ਦੇ ਖੇਤ ਜਾਣ ਨੂੰ। ਇੱਧਰ ਦੀ ਹੈਗਾ ਰਾਹ।
ਆਹ ਦਰਖਤ ਜਿਹੜਾ ਖੜਾ ਸਾਹਮਣੇ ਆਪਣੇ, ਦੀ ਹਾਈਟ ਬਹੁਤ ਜ਼ਿਆਦਾ ਹੈ, ਬਹੁਤ ਉੱਚਾ ਰੁੱਖ ਹੈ ਇਹ, ਤੇ ਵੱਢ ਕੇ ਰੱਖੀ ਬੈਠੇ ਆ। ਇਹ ਗਾਡਰਾਂ ਦਾ ਕੰਮ ਲੈਂਦੇ ਆ ਇਸ ਰੁੱਖ ਤੋਂ। ਜਦੋਂ ਮਕਾਨ ਬਣਾਉਂਦੇ ਆ ਤੇ ਗਾਡਰਾਂ ਦੀ ਜਗ੍ਹਾ ਤੇ ਇਹ ਵਾਲਾ ਰੁੱਖ ਪਾਉਂਦੇ ਆ। ਉੱਪਰੋਂ ਸੱਕ ਲਾ ਦਿੰਦੇ ਵੱਢ ਕੇ ਇਹਦਾ, ਤੇ ਫਿਰ ਇਹਦੇ ਤੇ ਪਾਲਿਸ਼ ਮਾਰ ਦਿੰਦੇ ਆ। ਜਿਹੜੇ ਆਪਾਂ ਹੋਮ ਸਟੇ 'ਚ ਰਹੇ ਹੋਏ ਆ, ਉਹਦੀ ਜਾ ਕੇ ਛੱਤ ਦੇਖਾਂਗੇ, ਉਹ ਇਹਨਾਂ ਰੁੱਖ- ਰੁੱਖਾਂ ਦੀ ਬਣੀ ਹੋਈ ਆ।
ਪਿੰਡ ਦੀ ਜ਼ਮੀਨ ਦੇ ਬਾਹਰ-ਬਾਹਰ ਇਹ ਸਿੰਧ ਦਰਿਆ ਵਗਦਾ। ਕੱਲ੍ਹ ਆਪਾਂ ਇਸੇ ਦਰਿਆ ਦੇ ਨਾਲ ਨਾਲ ਸਫ਼ਰ ਕੀਤਾ। ਦਰਿਆ ਦੇ ਇੱਕ ਪਾਸੇ ਰਾਹ ਤੇ ਇੱਕ ਪਾਸੇ ਪਿੰਡ ਵਸਿਆ ਹੋਇਆ।
ਜੂਲੇ ਬਾਬਾ ਜੀ,
झूले जी झूले।
कैसे हो?
बस खुबानी जाने के लिए।
खुरमानी, ठीक है। पूजा करके आए हैं आप? मैं मिनिस्ट्री जा रहा हूँ, मिनिस्ट्री में जा रहा हूँ। ਉਹ ਬਾਪੂ ਜੀ ਆਹ ਵਾਲਾ ਮਾਨੇ ਘੁਮਾ ਕੇ ਗਏ ਆ ਹੁਣ। ਇਹਨਾਂ ਦਾ ਪੂਜਾ ਕਰਨ ਦਾ ਕੋਈ ਪੱਕਾ ਟਾਈਮ ਨਹੀਂ ਹੈਗਾ, ਜਦੋਂ ਸਮਾਂ ਮਿਲਦਾ ਆਉਂਦੇ ਜਾਂਦੇ ਮਾਨਾ ਘੁਮਾ ਦਿੰਦੇ ਆ। मोनेस्ट्री में जाने का रास्ता, ऊपर मोनेस्ट्री में जाना है। हाँ, गुम्फा में। इधर से है रास्ता? इधर से चला जाए, ठीक है, thank you.
सीधा सीधा रोड पे।
सीधा रोड पे निकलना है, ठीक ठीक। ਇਹ ਪੁਰਾਣੇ ਮਕਾਨ ਨੇ ਇਹਨਾਂ ਦੇ। ਇੱਕ ਚੀਜ਼ ਤਾਂ ਮੈਂ ਨੋਟ ਕੀਤੀ ਆ ਕਿ ਜਿਹੜੀ ਆ ਲੱਕੜ ਆ ਨਾ, ਇਹਨਾਂ ਲੋਕਾਂ ਦੇ ਜੀਵਨ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਆ। ਜਿਹੋ ਜਿਹੇ ਹਾਲਾਤ ਹੁੰਦੇ ਨੇ, ਬੰਦਾ ਉਹੋ ਜਿਹੇ ਹਾਲਾਤਾਂ 'ਚ ਰਹਿਣਾ ਸਿੱਖ ਜਾਂਦਾ। ਇਹਨਾਂ ਦੇ ਪੁਰਾਣੇ ਸਾਰੇ ਘਰ ਪੱਥਰਾਂ ਦੇ ਤੇ ਮਲਚਿੰਗ ਦੀ ਲੱਕੜ ਦੇ ਨਾਲ ਰਲ ਕੇ ਬਣੇ ਹੋਏ ਆ। ਨੇਪਰਾਪਾ ਹੋਮ ਸਟੇ। ਪਰ ਗਲੀ ਕਿ ਆਹ ਆ ਗਈ। ਅੱਛਾ,
जगह है बहुत।
हाँ, चढ़ाई तो है, चले जाते हैं धीरे धीरे जी।
जी।
ਮੈਂ ਵਾਹਵਾ ਉੱਚੀ ਜਗ੍ਹਾ 'ਤੇ ਆ ਗਿਆ ਹੁਣ, ਇੱਥੋਂ ਸਾਰਾ ਪਿੰਡ ਦਿਸਦਾ ਏ। ਅੱਜ ਜਿੰਨਾ ਵੀ ਹਰਾ ਏਰੀਆ ਨਾ ਦਰਖਤਾਂ ਵਾਲਾ, ਇੱਥੇ ਸਾਰੇ ਵਸੋਂ ਆ, ਇਹ ਪਿੰਡ ਆ। ਇਹਦੇ ਪਰੇ ਸਿੰਧ ਦਰਿਆ ਅਤੇ ਦਰਿਆ ਦੇ ਪਰਲੇ ਪਾਸੇ ਸਾਹਮਣੇ ਉੱਚਾ ਦਿਸਦਾ ਪਹਾੜ। ਇਹ ਮੋਨੈਸਟਰੀ ਪਿੰਡ ਦੀ ਸਭ ਤੋਂ ਉੱਚੀ ਜਗ੍ਹਾ 'ਤੇ ਬਣੀ ਹੋਈ ਆ। ਬਹੁਤ ਵੱਡੀ ਮੋਨੈਸਟਰੀ ਆ। ਬਾਹਰਲੀ ਕੰਧ 'ਤੇ ਮਾਨੇ ਲੱਗੇ ਹੋਏ ਆ। ਮਾਨਿਆਂ ਦਾ ਇੱਧਰ ਕਲਚਰ ਹੀ ਆ, ਬਹੁਤ ਮਾਨੇ ਲੱਗੇ ਹੁੰਦੇ ਆ।
ਪਿੰਡ ਦੀ ਸਭ ਤੋਂ ਉੱਚੀ ਜਗ੍ਹਾ ਤੇ ਬੁੱਧ ਦੀ ਮੂਰਤੀ ਬਣੀ ਹੋਈ ਆ ਤੇ ਸਾਹਮਣੇ ਮੋਨੈਸਟਰੀ ਬਣੀ ਹੋਈ ਆ।
ਆਬਾਦੀ ਘੱਟ ਹੋਣ ਕਰਕੇ ਆਵਾਜਾਈ ਦੇ ਸਾਧਨ ਘੱਟ ਨੇ, ਉਹਦੇ ਕਰਕੇ ਇੱਧਰ ਪ੍ਰਦੂਸ਼ਣ ਘੱਟ ਆ ਅਤੇ ਘੱਟ ਪ੍ਰਦੂਸ਼ਣ ਹੋਣ ਕਰਕੇ ਸਾਰਾ ਆਲਾ ਦੁਆਲਾ ਆਪਾਂ ਨੂੰ ਬਹੁਤ ਸਾਫ਼ ਦਿਸਦਾ। ਸਾਹਮਣੇ ਪਹਾੜ ਜਿਹੜੇ ਲਦਾਖ ਦੀ ਪਹਿਚਾਣ ਨੇ ਪਹਾੜ। ਇੰਨਾ ਸਾਫ਼ ਅਸਮਾਨ ਜਿਹੜਾ ਦਿਖ ਰਿਹਾ, ਇਹ ਵੀ ਘੱਟ ਪ੍ਰਦੂਸ਼ਣ ਕਰਕੇ ਦਿਸ ਰਿਹਾ। ਅਸਮਾਨ ਬਹੁਤ ਸੋਹਣਾ ਦਿਸਦਾ ਲਦਾਖ ਦੇ ਵਿੱਚ। ਮਨੈਸਟਰੀ ਦੇ ਵਿੱਚ ਬੁੱਧ ਦੀ ਮੂਰਤ ਤੇ ਸਾਹਮਣੇ ਦਿਸਦੇ ਕਮਰੇ, ਇਹ ਤਾਂ ਸਾਰੇ ਨਵੇਂ ਬਣੇ ਹੋਏ ਆ, ਇਹ ਬਾਹਲੇ ਪੁਰਾਣੇ ਨਹੀਂ ਹੈਗੇ। ਜਿਹੜੀ ਆਹ ਮੋਨੈਸਟਰੀ ਬਣੀ ਹੋਈ ਆ, ਇਹ ਢਾਈ ਸੌ ਸਾਲ ਪੁਰਾਣੀ ਆ। ਜਿਹੜੀਆਂ ਵਿੱਚੋਂ ਪੇਂਟਿੰਗ ਬਣੀਆਂ ਹੋਈਆਂ, ਸਾਹਮਣੇ ਮੂਰਤੀਆਂ ਪਈਆਂ ਬੁੱਧ ਦੀਆਂ ਜਾਂ ਹੋਰ ਆ ਜਿੰਨਾ ਵੀ ਕੁਛ ਹੈਗਾ, ਇਹ ਸਾਰਾ ਢਾਈ ਸੌ ਸਾਲ ਪੁਰਾਣਾ।
आप ही है लामा जी इस मिनिस्ट्री में और भी हैं?
ਆਹ ਲਾਮਾ ਇੱਥੇ ਬਾਈ, ਇਹ ਮੈਨੂੰ ਕਹਿੰਦਾ ਭਰਾਵਾ ਅੰਦਰ ਜਾ ਕੇ ਦੇਖ ਲਾ, ਜਦੋਂ ਵੀਡੀਓ ਬਣਾਉਣੀ ਤਾਂ ਵੀਡੀਓ ਵੀ ਬਣਾ ਲਾ, ਕੋਈ ਚੱਕਰ ਨਹੀਂ ਗਾ।
और भी है।
ਹਰੇਕ ਮੋਨੈਸਟਰੀ ਦੇ ਵਿੱਚ ਇੱਦਾਂ ਦੀਆਂ ਮੂਰਤੀਆਂ ਬਣੀਆਂ ਹੁੰਦੀਆਂ ਨੇ। ਇਹਨਾਂ ਇਹ ਮੂਰਤੀਆਂ ਦਾ ਵੀ ਕਨਸੈਪਟ ਆਪਣਾ ਇੱਕ, ਕੋਈ ਮੈਡੀਸਨ ਬੁੱਧਾ ਜਾਂ ਹੋਰ ਫਿਊਚਰ ਬੁੱਧਾ, ਇਹੋ ਜਿਹਾ ਕੁਛ ਬਣਿਆ ਹੁੰਦਾ ਵਿੱਚ ਇਹਦੇ। ਕਾਫੀ ਲੰਬਾ ਚੌੜਾ ਕੰਮ ਹੁੰਦਾ ਹੈ। ਇਹਨੂੰ ਸਾਰਿਆਂ ਦੀ ਪੂਜਾ ਕਰਦੇ ਆ ਇਹ। ਜਿਹੜੀ ਆ ਬੋਤਲ ਪਈ ਇਹਦੇ 'ਚ ਸ਼ਰਾਬ ਆ। ਇੱਕ ਪਤਾ ਨਹੀਂ ਕਿਹੜਾ ਬੁੱਧਾ ਇਹ, ਉਹਨੂੰ ਸ਼ਰਾਬ ਵੀ ਚੜਾਉਂਦੇ ਆ।
आप भगवान को छाछ भी देते हैं प्रसाद के रूप में,
ਕਈ ਬੁੱਧੇ ਬਣਾਏ ਹੋਏ ਆ ਇਹਨਾਂ ਨੇ। ਅਤੇ ਆਹ ਡਰਮ ਆ, ਜਿਵੇਂ ਆਪਾਂ ਨਗਾਰਾ ਵਜਾਉਂਦੇ ਹਾਂ ਉਵੇਂ ਡਰਮ ਵਜਾਉਂਦੇ ਆ ਇਹ ਢੋਲ ਦੀ ਤਰ੍ਹਾਂ।
देते हैं ना? इसका क्या नाम है?
इसका डम बोलता ना।
दम।
हाँ।
ਮੋਨੈਸਟਰੀ ਦੇਖਣ ਤੋਂ ਬਾਅਦ ਲਾਮਾ ਜੀ ਕਹਿੰਦੇ ਕਿ ਭਾਈ ਜੇ ਤੁਸੀਂ ਪੰਜਾਬ ਤੋਂ ਆਏ ਹੋ ਤਾਂ ਫਿਰ ਜੂਸ ਪੀ ਕੇ ਜਾਇਓ। ਤਾਂ ਬਾਈ ਹੋਰਾਂ ਨੇ ਆਪਾਂ ਨੂੰ ਕੋਲਡ ਡਰਿੰਕ ਦਿੱਤੀ ਪੀਣ ਦੇ ਲਈ। ਇਹਨਾਂ ਦਾ ਵਿਹਾਰ ਬਹੁਤ ਵਧੀਆ ਹੁੰਦਾ, ਬਹੁਤ ਨਰਮ ਸੁਭਾਅ ਹੁੰਦਾ। ਜਿਹੜੇ ਬੋਧੀ ਲੋਕ ਹੁੰਦੇ ਨੇ, ਬੜੇ ਪਿਆਰ, ਇੱਜ਼ਤ ਅਤੇ ਸਤਿਕਾਰ ਨਾਲ ਮਿਲਦੇ ਆ ਬੰਦਿਆਂ ਨੂੰ ਇਹ।
ठीक है जी, चलते हैं।
कहाँ जाना है इसके बाद?
ले जाना मैं रुकूंगा आज थोड़ा आपके गांव में, आपके गांव में रुकूंगा। आपके खेत देखने हैं इसके बाद, ऑर्गेनिक गांव है ना ये, खेत देखने जाना।
ऑर्गेनिक
ਇਹ ਪਿੰਡ ਦੇ ਸਾਰੇ ਪੁਰਾਣੇ ਮਕਾਨ ਨੇ। ਇਹ ਜਿਹੜੇ ਮਕਾਨ ਆਪਣੇ ਸਾਹਮਣੇ ਦਿਸੀ ਜਾਂਦੇ ਨੇ, ਲਗਭਗ ਚਾਰ ਚਾਰ ਪੀੜ੍ਹੀਆਂ ਦੇ ਮਕਾਨ ਨੇ।
ਪੁਰਾਣੇ ਘਰ ਤਾਂ ਆਪਾਂ ਸਾਰੇ ਦੇਖ ਲਏ ਆ, ਆ ਘਾਹ ਪਾਈ ਬੈਠੇ ਸੁਕਾਉਣ ਦੇ ਲਈ।
ਇਹ ਕੱਚੀ ਮਿੱਟੀ ਦੇ ਬਣੇ ਹੋਏ ਨੇ, ਮਿੱਟੀ ਦੇ ਬਲੋਕ ਬਣਾ ਕੇ ਉਹਨਾਂ ਦੇ ਬਣਾਏ ਹੋਏ ਆ। ਉੱਪਰ ਘਾਹ ਰੱਖੀ ਬੈਠੇ ਆ ਇਹ।
ਹੁਣ ਆਪਾਂ ਖੇਤਾਂ ਵੱਲ ਚੱਲਦੇ ਆ,
ਸਿਆਲਾਂ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਖੇਤਾਂ 'ਚ ਜਾਣਾ ਜ਼ਰੂਰੀ ਆ। ਉਧਰ ਤਾਂ ਜਿੱਥੇ ਜਾਣਾ ਸੀ ਕੱਲ੍ਹ ਆਪਾਂ, ਉੱਥੇ ਕਹਿੰਦੇ ਬੰਦ ਆ ਵੀ ਸਾਰਾ ਮਾਹੌਲ। ਸਾਲ ਤੋਂ ਅਸੀਂ ਇੱਕ ਦਿਨ ਜਾਂਦੇ ਆ ਪਿੰਡ ਵਾਲੇ ਤੇ ਮਾੜਾ ਮੋਟਾ ਇੱਥੇ ਪੋਚਾ ਜਿਹਾ ਲਾਇਆ ਆਉਂਦੇ ਆ ਤੇ ਤੇ ਥੱਲੇ ਰਹਿ ਗਿਆ ਪਿੰਡ। ਇਹ ਪੁਰਾਣੇ ਘਰ ਨੇ ਇਸ ਪਿੰਡ ਦੇ। ਆਹ ਜਿਹੜੇ ਸਾਹਮਣੇ ਦਿਸੀ ਜਾਂਦੇ ਆ, ਇਹਨਾਂ ਦੇ ਪੁਰਾਣੇ ਘਰ ਆ। ਇਹ ਸਾਰੇ ਘਰ ਕੱਚੇ ਆ। ਹੁਣ ਇਹ ਘਰ ਤਾਂ ਨਵੇਂ ਪਾਉਣ ਲੱਗ ਪਏ ਪੱਕਿਆਂ ਬਲੋਕਾਂ ਦੇ। ਆ ਵੀ ਆ ਵੀ ਸਾਰੇ ਕੱਚੇ ਨੇ, ਪਰ ਛੱਤਾਂ ਨਹੀਂ ਪਾਉਣ ਲੱਗੇ ਹਜੇ ਤੱਕ। ਛੱਤਾਂ ਇਹ ਜਾਂ ਤਾਂ ਮਲਚਿੰਗ ਪਾਉਂਦੇ ਆ ਲੱਕੜਾਂ ਵੱਢ ਵੱਢ ਕੇ, ਤੇ ਜਾਂ ਆਹ ਟੀਨ ਪਾ ਦਿੰਦੇ ਆ। ਆਪਣੇ ਵਾਂਗੂ ਨਾ ਤਾਂ ਇਹ ਡਾਟਾਂ ਲਾਉਂਦੇ ਆ ਤੇ ਨਾ ਲੈਟਰ ਪਾਉਂਦੇ ਆ। ਹੌਲੀ ਹੌਲੀ ਤਰੱਕੀ ਕਰਨਗੇ ਹਜੇ ਤੱਕ। ਆਹ ਸਾਰਾ ਪਿੰਡ ਦਾ ਰਕਬਾ ਸਾਹਮਣੇ, ਕੱਲ੍ਹ ਆਪਾਂ ਇੱਧਰੋਂ ਚੱਲ ਕੇ ਆਏ ਆ। ਪੱਕਾ ਰਾਹ ਤੇ ਇੱਧਰ ਨੂੰ ਮੁੜ ਗਿਆ ਪਿੰਡ ਵੱਲ ਨੂੰ। ਆਪਾਂ ਥੋੜ੍ਹਾ ਜਿਹਾ ਹੋਰ ਗਾਹੁਣੇ ਆ ਪਿੰਡ। ਆਹ ਰਾਹ ਵੇਖਣੇ ਕਿੱਧਰ ਨੂੰ ਜਾਂਦੇ ਆ। ਇੱਧਰ ਅੱਗੇ ਵੀ ਖੇਤ ਹੋਣਗੇ ਮੈਨੂੰ ਲੱਗਦਾ।
ਆ ਸਾਰੇ ਖੇਤ ਨੇ, ਇੱਥੇ ਆ ਕੇ ਪਿੰਡ ਦੀ ਜੂਹ ਮੁੱਕ ਜਾਂਦੀ ਆ। ਰਕਬਾ ਇਹ ਸਾਰਾ ਇਸ ਪਿੰਡ ਦਾ ਹੀ ਆ। ਜਿੱਥੇ ਜਿੱਥੇ ਆਬਾਦੀ ਹੈਗੀ, ਵਸੋਂ ਹੈਗੀ ਆ, ਉੱਥੇ ਹਰਿਆਲੀ ਆ। ਜਿੱਥੇ ਬੰਦੇ ਹੈ ਨਹੀਂ, ਉੱਥੇ ਸੁੱਕੇ ਖੁਸ਼ਕ ਪਹਾੜ ਜਮਾਂ। ਆਹ ਪਹਾੜ ਵੀ ਕੱਚਾ, ਇਹਦੇ ਵਿੱਚ ਗੁਫਾਵਾਂ ਜਿਹੀਆਂ ਬਣੀਆਂ ਹੋਈਆਂ ਨੇ। ਸੋਹਣੇ ਪਹਾੜ ਆ ਇੱਧਰ ਵਾਲੇ। ਹੂੰ ਆਹ ਵੀ ਕਿਸੇ ਦਾ ਖੇਤ ਆ, ਵਲਿਆ ਹੋਇਆ ਇੱਥੇ ਪੂਰਾ। ਉਹ ਸਾਹਮਣੇ ਜਿੱਥੋਂ ਤੱਕ ਰੁੱਖ ਦਿਸਦੇ ਆ ਨਾ, ਉੱਥੋਂ ਤੱਕ ਖੇਤ ਆ ਲੋਕਾਂ ਦੇ, ਪਰ ਬੰਦਾ ਹੈ ਨਹੀਂ ਕੋਈ ਵੀ ਇੱਥੇ। ਤੇ ਆਹ ਹੌਦੀਆਂ ਬਣੀਆਂ ਹੋਈਆਂ ਨੇ ਪਾਣੀ ਸਟੋਰ ਕਰਨ ਵਾਸਤੇ। ਇੱਧਰ ਹੀ ਚੱਲਦੇ ਆਂ ਫੇਰ ਆਪਾਂ। ਇਹ ਪੁਰਾਣੇ ਮਕਾਨ ਨੇ। ਇਸ ਪਿੰਡ ਦੇ ਵਿੱਚ ਪੁਰਾਣੇ ਮਕਾਨ ਤਾਂ ਬਹੁਤ ਨੇ, ਪਰ ਸਾਰੇ ਮਕਾਨ ਖਾਲੀ ਨੇ। ਲੋਕਾਂ ਨੇ ਨਵੇਂ ਘਰ ਪਾ ਲਏ ਆ, ਪੁਰਾਣੇ ਮਕਾਨ ਖੜੇ ਆ ਇਕੱਲੇ ਬਸ। ਆਵੇ ਇੱਥੇ ਪਰਨਾਲਾ ਵਗਿਆ ਹੋਇਆ, ਮਿੱਟੀ ਖੁਰੀ ਹੋਈ ਆ ਸਾਰੀ। ਕੱਚੀ ਮਿੱਟੀ ਦੇ ਜਿਹੜੇ ਮਿੱਟੀ ਦੇ ਬਲਾਕ ਬਣੇ ਹੋਏ ਨੇ, ਉਹਨਾਂ ਦੇ ਘਰ ਨੇ ਇਹ। ਪਾਣੀ ਤਾਂ ਤੁਸੀਂ ਮਗਰਲੇ ਬਲੌਕਾਂ 'ਚ ਵੀ ਦੇਖਿਆ ਹੋਣਾ ਇਸ ਪਿੰਡ ਦਾ।
मैं अभी जा जाके आऊँगा,
अब कब खेत जा रहे हैं अभी?
खेत में जाएगा।
वापस कब आओगे आप?
अभी आएगा मैं, अभी एक घंटे के बाद।
ठीक। अभी आप वहां से वो निकालने जा रहे हैं खुरमानी का, खेत से खुरमानी का तेल निकालने के लिए जा रहे हैं।
हाँ, क्या निकाल अभी कहाँ निकलेगा सर? अभी गिरी नहीं, गिरी निकालना है।
अभी गिरी निकालना है कहना।
अभी गिरी निकालना है। उस उसके और अंदर और एक गिरी होते हैं।
हाँ, वो मैंने देखा है।
<laughs> उसको तोड़ना पड़ता है।
हाँ,
अभी ये सब जमा करेगा ना इधर।
ठीक। ओके।
ਠੀਕ।
एक महीने के बाद वो उसको तोड़ेगा, फिर दूसरा गिरी निकालेगा, उसको फिर तेल निकालते हैं।
ਜਿੱਥੇ ਮੈਂ ਰਿਹਾ ਸੀ ਹੋਮ ਸਟੇ, ਉਹਦੇ ਸਾਹਮਣੇ ਇੱਕ ਬਹੁਤ ਪੁਰਾਣਾ ਘਰ ਆ। ਇਹ ਦੇਖਣ ਕੰਨੀ ਰਹਿ ਗਿਆ ਸੀਗਾ, ਤਾਂ ਮੈਂ ਹੁਣ ਇੱਥੇ ਦੁਕਾਨ 'ਤੇ ਆਇਆ ਅਤੇ ਮੇਰੇ ਯਾਦ ਆ ਗਿਆ ਵੀ ਚਲੋ ਘਰ ਦੇਖ ਕੇ ਆਉਣੇ ਆ। ਸਾਰੇ ਪਿੰਡ ਦੇ ਵਿੱਚ ਭੀੜੀਆਂ ਭੀੜੀਆਂ ਜਿਹੀਆਂ ਗਲੀਆਂ ਨੇ, ਬਹੁਤ ਥਾਵਾਂ 'ਤੇ ਤਾਂ ਹਨੇਰਾ ਹੀ ਆ, ਡਰ ਲੱਗਦਾ ਜਦੋਂ ਵਿੱਚ ਦੀ ਲੰਘਦੇ ਹਾਂ ਆਪਾਂ। ਅਤੇ ਆਹ ਮਕਾਨ ਆ, ਇਹ ਪਿੰਡ ਦਾ ਸਭ ਤੋਂ ਪੁਰਾਣਾ ਮਕਾਨ ਆ। ਵੈਸੇ ਹੁਣ ਇੱਥੇ ਰਹਿੰਦਾ ਨਹੀਂ ਕੋਈ ਵੀ। ਇਸ ਪਿੰਡ 'ਚ ਬਹੁਤ ਮਕਾਨ ਨੇ ਜਿਹੜੇ ਪੁਰਾਣੇ ਮਕਾਨ ਨੇ, ਪਰ ਉਹ ਖਾਲੀ ਪਏ ਆ।
ਘਰੇ ਤਾਂ ਹੈ ਹੀ ਨਹੀਂ ਕੋਈ ਵੀ ਮੈਨੂੰ ਲੱਗਦਾ।
ਲੋਕਾਂ ਨੇ ਨਵੇਂ ਘਰ ਪਾ ਲਏ ਆ, ਮਕਾਨ ਉੱਦਾਂ ਹੀ ਖੜ੍ਹੇ ਹੋਏ ਆ। ਬਹੁਤ ਪਿੰਡਾਂ ਦੇ ਵਿੱਚ ਤਾਂ ਇੱਦਾਂ ਦੇ ਮਿਊਜ਼ੀਅਮ ਬਣੇ ਹੋਏ ਆ, ਪਰ ਇੱਥੇ ਕੋਈ ਮਿਊਜ਼ੀਅਮ ਨਹੀਂ ਹੈਗਾ, ਜਿੰਦਰੇ ਲੱਗੇ ਹੋਏ ਆ ਇਸ ਘਰ ਨੂੰ। ਇਹ ਪੂਰਾ ਇੱਕੋ ਹੀ ਘਰ ਆ ਸਾਰਾ। ਇਹ ਗੱਡੀ ਖੁਰਮਾਨੀ ਦੇ ਵਪਾਰੀਆਂ ਦੀ ਆ, ਇੱਕ ਬਾਹਰ ਦੀ ਕੋਈ ਕੰਪਨੀ ਆ, ਉਹ ਇੱਥੇ ਪਿੰਡ 'ਚ ਬੈਠੀ ਆ ਕੇ, ਦੁਬਈ ਤੋਂ ਦੱਸਦੇ ਆ, ਕਹਿੰਦੇ ਕਿ ਦੁਬਈ ਦੀ ਕੰਪਨੀ ਆ। ਇਸ ਪਿੰਡ ਦੇ ਵਿੱਚੋਂ ਜਿੰਨੇ ਵੀ ਖੁਰਮਾਨੀ ਹੁੰਦੀ ਆ, ਔਰਗੈਨਿਕ ਖੁਰਮਾਨੀ ਹੁੰਦੀ ਆ, ਉਹ ਖਰੀਦਦੇ ਨੇ ਅਤੇ ਉਹ ਖਰੀਦ ਕੇ ਅੱਗੇ ਲੈ ਕੇ ਜਾਂਦੇ ਆ। ਹੁਣ ਆਹ ਸਾਰੀ।
ਆਪਣੇ ਇਸ ਬਲੌਗ ਦੀ ਇੱਥੇ ਸਮਾਪਤੀ ਹੋਣ ਲੱਗੀ ਹੈ ਜੀ। ਅੱਜ ਮੈਂ ਗਿਆ ਸੀ ਪਿੰਡ ਦੇ ਵਿੱਚ, ਪਰ ਮੈਨੂੰ ਕੋਈ ਕਿਸਾਨ ਮਿਲਿਆ ਹੀ ਨਹੀਂ ਗਿਆ। ਸਾਰੇ ਜਾਂ ਤਾਂ ਕੋਈ ਬਾਹਰ ਗਿਆ ਹੋਇਆ ਜਾਂ ਘਰਾਂ 'ਚੋਂ ਨਹੀਂ ਨਿਕਲੇ, ਪਤਾ ਨਹੀਂ ਕੀ ਕਾਰਨ ਸੀ, ਪਰ ਮੈਨੂੰ ਖੇਤਾਂ ਦੇ ਵਿੱਚ ਕੋਈ ਨਹੀਂ ਮਿਲਿਆ। ਮੇਰਾ ਇਰਾਦਾ ਸੀਗਾ ਕਿ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਤਜਰਬੇ ਕਿਹੋ ਜਿਹੇ ਨੇ ਔਰਗੈਨਿਕ ਖੇਤੀ ਦੇ, ਪਰ ਮੈਨੂੰ ਇੱਕ ਵੀ ਬੰਦਾ ਨਹੀਂ ਮਿਲਿਆ। ਸੋ ਗੱਲਬਾਤ ਆਪਣੀ ਵਿੱਚ ਵਿਚਕਾਰ ਹੀ ਰਹਿ ਗਈ ਆ। ਪਰ ਉਹ ਇਹਨਾਂ ਕਿ ਪਿੰਡ ਸੋਹਣਾ, ਤੁਸੀਂ ਵੀ ਜੇ ਕਿਤੇ ਇੱਧਰ ਆਉਂਗੇ ਤਾਂ khalsi ਤੋਂ ਤੇਰਾਂ ਕਿਲੋਮੀਟਰ ਬਾਅਦ, ਚੌਦਾਂ ਕਿਲੋਮੀਟਰ ਬਾਅਦ ਪਿੰਡ ਆ ਇਹ। ਇੱਥੇ ਜ਼ਰੂਰ ਇੱਕ ਦੋ ਦਿਨ ਰਹਿ ਕੇ ਜਾਇਓ, ਬਹੁਤ ਸ਼ਾਂਤ ਬੜਾ ਸੋਹਣਾ ਪਿੰਡ ਆ। ਸੋ ਹੁਣ ਸਮਾਪਤੀ ਇਸ ਬਲੌਗ ਦੀ। ਕੱਲ੍ਹ ਨੂੰ ਆਪਾਂ ਨਵੇਂ ਰਾਹਾਂ 'ਤੇ ਨਿਕਲਦੇ ਹਾਂ ਅਤੇ ਕੱਲ੍ਹ ਨੂੰ ਆਪਾਂ khalsi ਪਹੁੰਚਾਂਗੇ।